ਅਸੀਂ ਜੇ ਪਲਾਟ ਜਾਂ ਜ਼ਮੀਨ ਖਰੀਦਣੀ ਹੋਵੇ, ਜਿਹੜੀ ਜਨਰਲ ਪਾਵਰ ਆਫ ਅਟਾਰਨੀ ਆ, ਇਹਦੇ ਕੀ ਫਾਇਦੇ ਤੇ ਕੀ ਨੁਕਸਾਨ ਹੁੰਦੇ ਨੇ ਜੀ?
ਜਨਰਲ ਪਾਵਰ ਅਟਾਰਨੀ ਦੇ ਤਾਂ ਇਹ ਹੈ ਜੀ, ਜਿਸ ਬੰਦੇ ਤੋਂ ਆਪਾਂ ਨੇ ਪੈਸੇ ਦੇ ਤੇ, ਕਈ ਵਾਰੀ ਪੇਮੈਂਟ ਆਪਾਂ ਸਾਰੀ ਦੇ ਦਿੰਦੇ, ਉਹ ਤੋਂ ਪਾਵਰ ਅਟਾਰਨੀ ਲੈ ਲੈਂਦੇ ਹਾਂ।
ਹਾਂਜੀ, ਠੀਕ ਹੈ ਜੀ।
ਜੇ ਉਹ ਜਿਉਂਦਾ ਬੰਦਾ, ਫਿਰ ਤਾਂ ਪਾਵਰ ਅਟਾਰਨੀ ਤਾਂ ਆਪਾਂ ਰਜਿਸਟਰੀ ਕਰਾ ਸਕਦੇ ਹਾਂ।
ਹਾਂਜੀ,
ਜੇ ਪਾਵਰ ਅਟਾਰਨੀ ਦੇਣ ਵਾਲਾ ਬੰਦਾ ਮਰ ਜੇ, ਤਾਂ ਆਪਾਂ ਰਜਿਸਟਰੀ ਨਹੀਂ ਕਰਾ ਸਕਦੇ ਹੈਗੇ।
ਅੱਛਾ ਜੀ,
ਇਹਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ।
ਇਹ ਹੈ ਜੀ।
ਹੁਣ ਪਾਵਰ ਅਟਾਰਨੀ ਇਹ ਬੰਦੇ ਨੇ ਪਾਵਰ ਅਟਾਰਨੀ ਦੇਤੀ ਬੀ ਬੰਦੇ ਨੂੰ, ਬੀ ਨੂੰ ਜ਼ਮੀਨ ਵੇਚੀ ਤੇ ਉਹਨੂੰ ਪਾਵਰ ਅਟਾਰਨੀ ਦੇਤੀ ਵੀ ਚੱਲ ਜਦ ਮਰਜ਼ੀ ਤੂੰ ਰਜਿਸਟਰੀ ਕਰਾ ਲੈ।
ਹਾਂਜੀ, ਹਾਂ,
ਬੀ ਨੇ ਇਸ ਚੀਜ਼ ਦੇ ਨਾਲ ਪਾਵਰ ਅਟਾਰਨੀ ਕਰਾ ਲਈ, ਠੀਕ ਹੈ ਨਾ ਜੀ।
ਠੀਕ ਹੈ ਜੀ। ਹਾਂਜੀ,
ਪਰੰਤੂ ਜਦੋਂ ਬੀ ਦੀ ਡੈਥ ਹੋ ਗਈ, ਇਹਦੀ ਡੈਥ ਹੋ ਗਈ, ਇਹਨੇ ਪਾਵਰ ਅਟਾਰਨੀ ਦਿੱਤੀ ਸੀ, ਇਹਦੀ ਡੈਥ ਹੋ ਗਈ, ਤਾਂ ਉਹ ਪਾਵਰ ਅਟਾਰਨੀ ਖਤਮ ਹੋ ਗਈ, ਗਾਹਾਂ ਉਹਦੇ ਬੱਚਿਆਂ ਨੂੰ ਜ਼ਮੀਨ ਜਾਊਗੀ ਜੀ, ਉਹ ਰਜਿਸਟਰੀ ਨਹੀਂ ਹੋ ਸਕਦੀ ਗਾਹਾਂ ਪਾਵਰ ਅਟਾਰਨੀ ਦੇ।
ਹਾਂਜੀ, ਹਾਂ, ਇਹ ਦੀ ਡੈਥ ਹੋ ਗਈ। ਹਾਂਜੀ, ਅੱਛਾ, ਜਿਹੜੇ ਏ ਦੇ ਬੱਚੇ ਨੇ ਉਹਦੇ ਨਾਂ ਤੇ ਜਾਊਗੀ ਜੀ।
ਉਹਨਾਂ ਨੂੰ ਜ਼ਮੀਨ ਜਾਊਗੀ, ਉਹ ਦੇਣਗੇ, ਤੁਸੀਂ ਪਾਵਰ ਅਟਾਰਨੀ ਤੇ ਰਜਿਸਟਰੀ ਨਹੀਂ ਕਰਾ ਸਕਦੇ।
ਅੱਛਾ, ਪਾਵਰ ਅਟਾਰਨੀ ਦੀ ਰਜਿਸਟਰੀ ਹੋ ਸਕਦੀ, ਇਹ ਸਭ ਤੋਂ ਵੱਡਾ ਨੁਕਸਾਨ ਆ।
ਹਾਂ, ਸਭ ਤੋਂ ਵੱਡਾ ਨੁਕਸਾਨ ਹੈ ਇਹ ਪਾਵਰ ਅਟਾਰਨੀ ਦਾ। ਆਪਾਂ ਸਟਾਂਪ ਦੀ ਬਚਤ ਕਰਨ ਵਾਸਤੇ ਵੀ ਗਾਹਾਂ ਆਪਾਂ ਵੇਚ ਦਾਂਗੇ, ਗਾਹਾਂ ਬਾਹਰ ਦੀ ਬਾਹਰ ਉਹ ਤੋਂ ਰਜਿਸਟਰੀ ਕਰਾ ਦਾਂਗੇ, ਆਪਾਂ ਕਈ ਵਾਰੀ ਇਹ ਚੀਜ਼ ਸੋਚ ਲੈਂਦੇ ਹਾਂ, ਇਹ ਬਹੁਤ ਵੱਡਾ ਨੁਕਸਾਨਦੇਹ ਹੋ ਜਾਂਦੀ ਹੈ ਕਈ ਵਾਰੀ।
ਠੀਕ, ਹਾਂ ਜੀ। ਹੂੰ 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 ਹੂੰ
ਥੋੜ੍ਹਾ ਜਿਹਾ ਲਾਲਚ ਕਰਦੇ ਆਪਾਂ, ਉਹ ਲਾਲਚ ਕਈ ਵਾਰੀ ਬਹੁਤ ਜ਼ਿਆਦਾ ਮਹਿੰਗਾ ਪੈ ਜਾਂਦਾ।
ਠੀਕ ਹੈ ਜੀ, ਮਹਿੰਗਾ ਪੈ ਜਾਂਦਾ ਜੀ। ਇਹਦਾ ਫਾਇਦਾ ਕੀ ਹੈ ਜੀ ਵੈਸੇ ਪਾਵਰ ਆਫ?
ਫਾਇਦਾ ਤਾਂ ਇਹਦਾ ਇਹੀ ਹੈ ਵੀ ਉਸ ਟਾਈਮ ਆਪਾਂ ਕਹਿੰਦੇ ਵੀ ਰਜਿਸਟਰੀ ਦਾ ਖਰਚਾ ਆਪਾਂ ਕਾਹਨੂੰ ਲਾਉਣਾ ਜੀ। ਕਈ ਵਾਰੀ ਬੰਦੇ ਲਾਲਚ ਕਰਦੇ ਨਾ ਵੀ ਆਪਾਂ ਬਾਹਰ ਦੀ ਬਾਹਰ ਪਲਾਟ ਵੇਚ ਦਾਂਗੇ, ਬਾਹਰ ਦੀ ਬਾਹਰ ਰਜਿਸਟਰੀ ਕਰਾ ਦਾਂਗੇ, ਆਪਣਾ ਖਰਚਾ ਬਚ ਜੂ ਰਜਿਸਟਰੀ ਦਾ। ਥੋੜ੍ਹਾ ਜਿਹਾ ਖਰਚਾ ਬਚਾਉਣ ਦੇ ਮਾਰੇ ਆਪਾਂ ਕਈ ਵਾਰੀ ਰਿਸਕ ਲੈ ਲੈਂਦੇ, ਉਹ ਰਿਸਕ ਬਹੁਤ ਭਾਰੀ ਪੈ ਜਾਂਦਾ ਕਈ ਵਾਰੀ।
ਅੱਛਾ, ਜੇ ਕਿਸੇ ਨੇ ਮਤਲਬ ਇਦਾਂ ਦਾ ਕਰਨਾ ਹੋਵੇ ਫਿਰ ਉਹ ਲੈਂਦੇ ਨੇ ਲੋਕ ਜਾਂ ਪਾਵਰ ਅਟਾਰਨੀ।
ਹਾਂ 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 ਹਾਂ
ਠੀਕ ਹੈ ਜੀ, ਠੀਕ ਆ। ਇੱਕ ਵੀਰ ਕਹਿੰਦਾ ਸੀ ਨੇ ਬੱਚਾ ਗੋਦ ਲਿਆ ਸੀ, ਜਿਹੜੇ ਬੱਚੇ ਦੇ ਡਾਕੂਮੈਂਟ ਤੇ ਕਾਗਜ਼ ਤੇ ਉਹਦੇ ਵਿੱਚ ਕਿਤੇ ਕੁਝ ਗਲਤੀ ਹੋ ਗਈ, ਬੱਚਾ ਤਾਂ ਅਸੀਂ ਗੋਦ ਲੈ ਲਿਆ, ਕਾਗਜ਼ਾਂ ਵਿੱਚ ਕੋਈ ਨਾਮ ਦੀ ਜਾਂ ਕੋਈ ਉਹਨੇ ਲਿਖਿਆ ਨਹੀਂ ਵੀ ਕੀ ਗਲਤੀ ਹੋਈ ਹੈ, ਉਹਨੇ ਗਲਤੀ ਸ਼ਬਦ ਵਰਤ ਲਿਆ, ਵੀ ਇਹ ਹੁਣ ਕਿਵੇਂ ਠੀਕ ਹੋ ਸਕਦਾ ਜੀ?
ਹਾਂ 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 ਹਾਂ। ਗਲਤੀ ਹੁਣ ਕੀ ਗਲਤੀ ਆਪਾਂ ਨੂੰ ਇਹ ਨਹੀਂ ਨਾ ਪਤਾ ਵੀ ਕੀ ਗਲਤੀ ਹੈ। ਗਲਤੀ ਦਾ ਪਤਾ ਹੋਵੇ ਕੀ ਗਲਤੀ ਹੈ, ਬੱਚੇ ਦਾ ਨਾਂ ਗਲਤ ਲਿਖਿਆ ਗਿਆ ਜਾਂ ਕੀ ਹੈ ਕੀ।
ਠੀਕ ਹੈ ਜੀ, ਆਪਾਂ ਨਾਮ ਦੀ ਗੱਲ ਕਰੀਏ ਜਾਂ ਫਾਦਰ ਦੀ ਜਾਂ ਬੱਚੇ ਦੀ, ਉਹ ਨਾਮ ਦੀ ਕਰੈਕਸ਼ਨ ਹੋ ਜਾਂਦੀ ਆ ਗੋਦਨਾਮੇ ਦੇ ਵਿੱਚ?
ਗੋਦਨਾਮੇ ਦੇ ਵਿੱਚ ਜਦੋਂ ਹੁਣ ਜਿਹੜੇ ਬੰਦੇ ਨੇ ਗੋਦ ਲੈ ਲਿਆ, ਬੱਚਾ ਤਾਂ ਉਹਦਾ ਹੈ, ਹੁਣ ਉਹ ਗੋਦਨਾਮਾ ਹੋ ਗਿਆ ਜਦੋਂ, ਉੱਥੇ ਪਿਸਰ ਮਤਵੰਨਾ ਲਿਖਣਾ ਚਾਹੀਦਾ ਹੈ।
ਹਾਂਜੀ, ਹਾਂ, ਬੱਚਾ ਉਹਦਾ ਹੀ ਹੈ। ਹਾਂਜੀ, ਠੀਕ ਹੈ ਜੀ।
ਜਾਣੀ ਕਿ ਜਿੱਥੇ ਆਪਾਂ ਬਾਪ ਦਾ ਨਾਂ ਪਾਉਂਦੇ ਆ, ਪੁੱਤਰ ਫਲਾਣਾ, ਉੱਥੇ ਪਿਸਰ ਮਤਵੰਨਾ ਆ ਜਾਂਦਾ, ਪਿਸਰ ਮਤਵੰਨਾ ਫਲਾਣਾ, ਵੀ ਫਲਾਣੇ ਦੇ ਇਹ ਗੋਦ ਪਾਇਆ ਹੋਇਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹੁਣ ਇਹ ਨਹੀਂ ਪਤਾ ਵੀ ਗਲਤੀ ਕੀ ਹੈ ਕੀ ਨਹੀਂ।
ਨਹੀਂ, ਮੰਨ ਲਓ ਜੇ ਇੱਕ ਆਪਾਂ ਐਗਜ਼ਾਮਪਲ ਮੰਨ ਕੇ ਚੱਲੀਏ, ਜੇ ਬੱਚੇ ਦਾ ਨਾਮ ਗਲਤ ਲਿਖਿਆ ਗਿਆ ਜਾਂ ਜਿਹੜੇ ਬੰਦੇ ਨੇ ਬੱਚਾ ਗੋਦ ਲਿਆ, ਜੇ ਉਹਦਾ ਨਾਮ ਗਲਤ ਹੈ ਜਾਂ ਗੋਦ ਦੇਣ ਵਾਲੇ ਦਾ ਨਾਮ, ਮੰਨ ਲਓ ਤਿੰਨਾਂ ਦੇ ਨਾਮ ਦੇ ਵਿੱਚ ਕੋਈ ਗਲਤੀ ਆ, ਉਹ ਕਰੈਕਸ਼ਨ ਹੋ ਸਕਦੀ?
ਦੇਖੋ, ਜਿਹੜੇ ਨੇ ਗੋਦ ਦਿੱਤਾ ਹੈ ਉਹ ਤਾਂ ਗੋਦਨਾਮੇ ਦੇ ਵਿੱਚ ਨਿਬੜੇ ਗਿਆ ਕੰਮ।
ਹਾਂਜੀ,
ਹੁਣ ਤਾਂ ਗਾਹਾਂ ਬੱਚੇ ਦਾ ਨਾਂ ਜਾਣੀ ਕਿ ਉਹਦੇ ਨਾਂ ਤੇ ਚੱਲੂਗਾ ਜਿਹਨੇ ਗੋਦ ਲੈ ਲਿਆ।
ਜਿਹਨੇ ਗੋਦ ਲਿਆ।
ਜੇ ਉਹਦਾ ਨਾਂ ਕੋਈ ਗਲਤ ਹੈ ਤਾਂ ਉਹ ਅਖਬਾਰ ਚ ਕਢਾ ਕੇ ਆਪਦਾ ਠੀਕ ਕਰਾ ਲੈਣ, ਹੋਰ ਕੀ ਹੋ ਸਕਦਾ ਇਹਦਾ, ਹੋਰ ਤਾਂ ਕੋਈ ਹੱਲ ਨਹੀਂ ਇਹਦਾ।
ਠੀਕ ਆ, ਠੀਕ ਹੈ ਜੀ, ਠੀਕ ਠੀਕ
ਉਸ ਟਾਈਮ ਤਾਂ ਗੋਦਨਾਮੇ ਦੇ ਮੁਤਾਬਕ ਹੀ ਹੋਊਗਾ ਨਾ ਜੀ, ਗੋਦਨਾਮੇ ਦੇ ਮੁਤਾਬਕ ਹੋਇਆ ਉਹੀ ਹੋਊਗਾ।
ਠੀਕ ਹੈ ਜੀ, ਜੋ ਮਤਲਬ ਲਿਖਿਆ ਗਿਆ। ਦੋਸਤੋ, ਜਿਹੜਾ ਆਪਾਂ ਨੇ ਪਲੇ ਸਟੋਰ ਤੇ ਜਾਂ ਐਪ ਸਟੋਰ ਤੇ ਇੱਕ Punjab De Heere ਐਪ ਬਣਾਇਆ, ਤਾਂ ਬਹੁਤ ਬਹੁਤ ਸਾਰੇ ਵੀਰਾਂ ਨੂੰ ਇਦਾਂ ਵੀ ਇਹ ਇੱਕ ਕੋਰਸ ਆ। ਇਹ ਬਾਈ ਜੀ ਕੋਰਸ ਨਹੀਂ ਹੈਗਾ ਕਿ ਛੋਟੇ ਜਿਹੇ ਬੱਚੇ ਤੋਂ ਲੈ ਕੇ ਸਿਆਣੀ ਉਮਰ ਤੱਕ ਜਿੱਥੋਂ ਬੱਚੇ ਨੂੰ ਸਮਝ ਆ ਗਈ, ਤੁਸੀਂ ਘਰ ਬੈਠੇ ਫਰਦ ਕਿਵੇਂ ਡਾਊਨਲੋਡ ਕਰੋਗੇ, ਕਿਵੇਂ ਆਪਣਾ ਹਿੱਸਾ ਕੱਢ ਸਕਦੇ ਹੋ, ਅਗਰ ਫਰਦ ਦੇ ਵਿੱਚ ਕੋਈ ਗਲਤੀ ਆ, ਉਹਦੀ ਕਰੈਕਸ਼ਨ ਕਿਵੇਂ ਕਰਾ ਸਕਦੇ ਆ, ਵਿਰਾਸਤ ਕੀ ਆ, ਨਿਸ਼ਾਨਦੇਹੀ ਕੀ ਆ, ਕੁਰਸੀਨਾਮਾ ਕੀ ਆ, ਤਕਸੀਮ ਕੀ ਹੁੰਦੀ ਆ, ਸਾਂਝੀ ਖੇਵਟ ਦੀ ਤਕਸੀਮ ਕਿਵੇਂ ਕਰਵਾ ਸਕਦੇ ਆ, ਇੰਤਕਾਲ ਦੀਆਂ ਕਿਸਮਾਂ ਕੀ ਨੇ, ਗੋਦਨਾਮਾ ਕੀ ਆ, ਬਿਆਨਾ, ਇਕਰਾਰਨਾਮਾ, ਫੀਲਡ ਬੁੱਕ, ਤਤੀਮਾ, ਗਰਦਾਵਰੀ, ਜਮਾਬੰਦੀ, ਸਪੈਸ਼ਲੀ ਉਰਦੂ ਅਤੇ ਫਾਰਸੀ ਦੇ ਸ਼ਬਦਾਂ ਦਾ ਭੰਡਾਰ, ਲੱਠੇ ਬਾਰੇ ਜਾਣਕਾਰੀ, ਲਾਲ ਲਕੀਰ ਕੀ ਹੁੰਦੀ ਆ, ਮਸਾਵੀ, ਸਾਂਝੀ ਜ਼ਮੀਨ ਦੇ ਵਿੱਚੋਂ ਆਪਣਾ ਆਪਣਾ ਹਿੱਸਾ ਕਿਵੇਂ ਕੱਢੀਏ, ਖੇਵਟ ਵਿੱਚੋਂ ਹਿੱਸਾ ਕਿਵੇਂ ਕੱਢੀਏ, ਪੁਰਾਣਾ ਰਿਕਾਰਡ ਕਿਵੇਂ ਲੈ ਸਕਦੇ ਹਾਂ, ਟੇਢੇ ਮੇਢੇ ਖੇਤਾਂ ਦੀ ਮਿਣਤੀ, ਪਟਾਨਾਮਾ ਕੀ ਆ, ਮਰੱਬਾ ਕੀ ਆ, ਗਰਦਾਵਰੀ ਕੀ ਆ, ਜਰੀਬ ਕੀ ਹੁੰਦੀ ਆ। ਸੋ ਕਹਿਣ ਦਾ ਭਾਵ ਇਸ ਤੋਂ ਵੀ ਵੱਧ ਕੇ ਹੋਰ ਬਹੁਤ ਸਾਰੇ ਟੌਪਿਕ ਨੇ, ਤੁਸੀਂ ਘਰ ਬੈਠੇ ਇਸ ਐਪ ਦੇ ਜ਼ਰੀਏ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰੋਗੇ। ਅਗਰ ਫੇਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਇਸ ਐਪ ਨੂੰ ਡਾਊਨਲੋਡ ਕਰਨ ਦੇ ਵਿੱਚ, ਤਾਂ 62831502 ਤੇ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਇਸ ਐਪ ਦੇ ਵਿੱਚ ਤੁਹਾਨੂੰ ਪਹਿਲੀਆਂ 20 ਵੀਡੀਓ ਫ੍ਰੀ ਮਿਲਣਗੀਆਂ, ਉਸ ਤੋਂ ਅਗਲੀਆਂ ਵੀਡੀਓ ਤੁਹਾਨੂੰ ਪੇਡ ਮਿਲਣਗੀਆਂ। ਉਸ ਤੋਂ ਬਾਅਦ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਤੇ ਲਾਈਕ ਕਰਕੇ। ਕਈ ਵੀਰ ਸਵਾਲ ਗਲਤ ਕਰ ਦਿੰਦੇ ਨੇ, ਸਾਡੀ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਸਵਾਲ ਕਰਦੇ ਹੋ ਨਾ, ਜਿਵੇਂ ਇੱਕ ਬਾਈ ਨੇ ਉਰੇ ਸਵਾਲ ਕਰਿਆ ਸੀ, ਕਹਿੰਦਾ ਜੇ ਪੜਦਾਦਾ, ਦਾਦਾ ਤੇ ਪਿਤਾ ਸਵਰਗਵਾਸ ਗਏ ਹੋਣ ਤਾਂ ਵਸੀਅਤ ਕਿਵੇਂ ਕਰਵਾ ਸਕਦੇ ਆ? ਜਦੋਂ ਬਾਈ ਜੀ ਵਸੀਅਤ ਕਰਵਾਉਣ ਵਾਲਾ ਬੰਦਾ ਹੀ ਨਹੀਂ ਹੈਗਾ ਤਾਂ ਆਪਾਂ ਵਸੀਅਤ ਕਰਵਾਵਾਂਗੇ ਕਿੱਥੋਂ?
ਵਸੀਅਤ ਹੋਊਗੀ ਕਿਵੇਂ ਜੀ?
ਹੋਊਗੀ ਕਿਵੇਂ ਜੀ?
ਦਾਦੇ ਦੇ ਨਾਂ ਤੇ ਜ਼ਮੀਨ, ਪੜਦਾਦੇ ਦੇ ਨਾਂ ਤੇ, ਬਾਪ ਦੇ ਨਾਂ ਤੇ ਜ਼ਮੀਨ ਕਿਹਦੇ ਨਾਂ ਹੈ?
ਜ਼ਮੀਨ ਕਿਹਦੇ ਨਾਂ ਆ?
ਜੇ ਉਹ ਬੰਦਾ ਜਿਉਂਦਾ ਤਾਂ ਹੀ ਵਸੀਅਤ ਕਰੂ, ਜੇ ਬੰਦਾ ਮਰੇਗਾ ਤਾਂ ਵਸੀਅਤ ਹੋਊਗੀ ਕਿੱਥੋਂ ਜੀ?
ਬਈ ਵਸੀਅਤ ਕਿਵੇਂ ਹੋਊਗੀ?
ਵਸੀਅਤ ਤਾਂ ਹੋ ਹੀ ਨਹੀਂ ਸਕਦੀ। ਹਾਂਜੀ,
ਹਾਂ, ਜੇ ਆਪਾਂ ਨਾਰਮਲੀ ਦੇਖੀਏ ਵੀ ਮੰਨ ਲਓ ਸਾਡੇ ਪਿਤਾ ਦੇ ਨਾਮ ਤੇ ਆ, ਕੱਲ ਨੂੰ ਪਿਤਾ ਜੀ ਸਵਰਗਵਾਸ ਹੋ ਗਏ ਤਾਂ ਬੱਚਿਆਂ ਦੇ ਨਾਂ ਤਾਂ ਆਊਗੀ ਆਊਗੀ ਆਟੋਮੈਟਿਕ।
ਆਊਗੀ ਆਊਗੀ, ਸਾਰੇ ਨਾਂ ਤੇ ਜਾਊਗੀ ਜਿਹੜੇ ਵਾਰਸ ਨੇ ਕਾਨੂੰਨੀ ਉਹਨਾਂ ਤੇ ਜਾਊਗੀ।
ਉਹ ਤਾਂ ਹਾਂ, ਜਿੰਨੇ ਵੀ ਵਾਰਸ ਹੈਗੇ ਨੇ ਉਹਦੇ ਹਿੱਸੇਦਾਰ ਹੈਗੇ ਨੇ। ਪਰ ਜਦੋਂ ਵੀ ਸਵਾਲ ਕਰਦੇ ਹੋ ਸ਼ਾਰਟ ਦੇ ਵਿੱਚ ਸਵਾਲ ਕਰਿਆ ਕਰੋ, ਪੰਜਾਬੀ ਭਾਸ਼ਾ 'ਚ ਕਰਿਆ ਕਰੋ, ਤਾਂ ਕਿ ਸਾਨੂੰ ਚੱਕਣਾ ਉਹ ਸਵਾਲ ਜਲਦੀ, ਟਾਈਪ ਕਰਨਾ ਸਾਨੂੰ ਜਲਦੀ ਸੌਖਾ ਹੋ ਜਾਵੇ, ਤਾਂ ਕਿ ਸਰ ਦਾ ਵੀ ਟਾਈਮ ਵੇਸਟ ਨਾ ਹੋਵੇ। ਅਸੀਂ ਸ਼ਾਰਟ ਦੇ ਵਿੱਚ ਜਲਦੀ ਸਵਾਲ ਕਰੀਏ ਤੇ ਜਲਦੀ ਉਹਦਾ ਸਰ ਜਵਾਬ ਦੇ ਦੇਣਾ, ਤਾਂ ਕਿ ਸਾਰਿਆਂ ਦੇ ਟਾਈਮ ਦੀ ਬਚਤ ਹੋਵੇ।
ਮੈਂ ਸਰੋਤਿਆਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਸਾਡੇ ਸ਼ਰਮਾ ਜੀ ਦਾ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਇਹਨੂੰ ਜਾਣੀ ਕਿ ਹੌਸਲਾ ਮਿਲਦਾ ਰਹੇ।
ਸ਼ੁਕਰੀਆ।
ਇਹ ਜਿਹੜੇ ਸਵਾਲ ਇਕੱਠੇ ਕਰਦਾ ਫਿਰ ਮੇਰੇ ਲਵੇ ਆਉਂਦਾ, ਤੁਹਾਡੇ ਸਵਾਲਾਂ ਦੇ ਜਵਾਬ ਦਿੰਦਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹਦੇ ਜਾਣੀ ਕਿ ਜਿੰਨੇ ਕਿ ਤੁਸੀਂ ਸ਼ੇਅਰ ਕਰੋਗੇ ਫਾਇਦਾ ਹੋਊਗਾ, ਕਰਿਆ ਕਰੋ ਇਹ ਵੱਧ ਤੋਂ ਵੱਧ।
ਮਿਹਨਤ ਫਾਇਦਾ, ਮਿਹਨਤ ਮਿਲਦੀ ਹੈ ਜੀ।
ਹਾਂਜੀ ਹਾਂਜੀ, ਕੋਈ ਚੱਕਰ
ਓਕੇ, ਤਾਂ ਦੋਸਤੋ ਵੀਡੀਓ ਕਰਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਆਪਾਂ ਨਵੀਂ ਜਾਣਕਾਰੀ ਨਾਲ, ਦਿਓ ਇਜਾਜ਼ਤ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਨਹੀਂ। ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ।